ਬਹੁਤ ਹੀ ਖੁਸ਼ੀ ਦੀ ਗੱਲ ਹੈ ਔਰ ਸਰਕਾਰੀ ਪ੍ਰਾਇਮਰੀ ਸਕੂਲ ਮੁਕਤਸਰ ਦੇ ਵਿੱਚ ਜਿਹੜਾ ਫੁੱਲ ਸਕੂਲ ਜਿਹੜਾ AC ਕੀਤਾ ਗਿਆ ਹੈ। ਜਿਵੇਂ ਕਿ ਪੰਜਾਬ ਸਰਕਾਰ ਦੀ ਪਾਲਿਸੀ ਹੈ ਐਜੂਕੇਸ਼ਨ ਦੇ ਉੱਪਰ ਕਿ ਐਜੂਕੇਸ਼ਨ ਨੂੰ ਬਿਹਤਰ ਕਰਨਾ ਹੈ। ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਔਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦੇ ਉੱਦਮਾਂ ਸਦਕਾ ਔਰ ਖਾਸ ਤੌਰ ਤੇ ਸਾਡੇ ਜ਼ਿਲ੍ਹੇ ਦੇ DO Jaspal Monga ਜੀ, ਸਾਡੇ ਇੱਥੋਂ ਦੇ BPO Rajwinder ਜੀ ਔਰ ਜਗਦੀਪ ਜੀ ਔਰ ਖਾਸ ਤੌਰ ਤੇ ਇਸ ਸਕੂਲ ਦੇ ਮੁਖੀ ਜਸਵੰਤ ਸਿੰਘ ਜੀ, ਜਿਨ੍ਹਾਂ ਦੇ ਉੱਦਮ ਸਦਕਾ ਇਹ ਸਕੂਲ ਨੂੰ ਫੁੱਲ AC ਕੀਤਾ ਗਿਆ ਹੈ। ਸਾਰੇ ਕਮਰਿਆਂ ਦੇ ਵਿੱਚ AC ਲਾਏ ਗਏ ਆ ਤਾਂ ਕਿ ਬੱਚਿਆਂ ਨੂੰ ਗਰਮੀ ਦੇ ਵਿੱਚ ਕੋਈ ਦਿੱਕਤ ਨਾ ਆਵੇ। ਔਰ ਇੱਥੇ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਜਦੋਂ ਸਟਾਫ ਨਾਲ ਗੱਲ ਹੋਈ ਤੇ ਇਹਨਾਂ ਨੇ ਇਹ ਗੱਲ ਕਹੀ ਕਿ ਸਾਡੇ ਸਕੂਲ ਦੀ ਜਿਹੜੀ ਕਪੈਸਿਟੀ ਹੈ ਉਹ ਘੱਟ ਗਈ, ਸਾਡੇ ਸਕੂਲ ਦੇ ਵਿੱਚ ਅਸੀਂ ਬੱਚਿਆਂ ਨੂੰ ਐਡਮਿਸ਼ਨ ਦੇਣ ਤੋਂ ਇਨਕਾਰ ਕੀਤਾ। ਇਹ ਪਹਿਲੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਐਡਮਿਸ਼ਨ ਲੈਣ ਦੇ ਲਈ ਲਾਈਨ ਦੇ ਵਿੱਚ ਲੱਗਣਾ ਪਿਆ। ਇਹ ਮਾਨ ਸਰਕਾਰ ਦੇ ਜਿਹੜੇ ਹੁਕਮ ਸੀ, ਮਾਨ ਸਰਕਾਰ ਦੇ ਉੱਦਮ ਹੈ ਜਿਹੜੇ ਐਜੂਕੇਸ਼ਨ ਦੇ ਵਿੱਚ ਚੰਗੇ ਕਦਮ ਪੁੱਟ ਰਹੀ ਹੈ। ਸਰਕਾਰ ਆਈ ਹੈ ਜਿਹਨੇ ਸਰਕਾਰੀ ਸਕੂਲਾਂ ਦੀ ਬਾਉਂਡਰੀ ਵਾਲ ਵਾਸਤੇ ਮੈਨੂੰ ਲੱਗਦਾ ਕੋਈ ਪਿੰਡ ਅਜਿਹਾ ਨਹੀਂ ਰਿਹਾ ਹੋਣਾ, DO ਸਾਹਿਬ ਮੇਰੇ ਨਾਲ ਬੈਠੇ ਹੈ, ਕਿ ਜਿਨ੍ਹਾਂ ਦੀ ਕੋਈ ਡਿਮਾਂਡ ਸੀ ਉਹ ਪੂਰੀ ਨਾ ਹੋਈ ਹੋਵੇ। ਜਿਨ੍ਹਾਂ ਨੇ ਰੂਮਸ ਦਾ ਦੱਸਿਆ ਔਰ ਸਾਡੇ ਇੱਥੇ ਗੁਰਪ੍ਰੀਤ ਸਰ ਬੈਠੇ ਹੈ ਔਰ ਮੈਨੂੰ ਨਹੀਂ ਲੱਗਦਾ ਕਿਸੇ ਸਕੂਲ ਦੇ ਵਿੱਚ ਕਿਸੇ ਕਮਰੇ ਦੀ ਘਾਟ ਹੈ। ਇਸ ਕਰਕੇ ਠੀਕ ਹੈ, ਕੋਈ ਇੱਕ ਅੱਧਾ ਸਕੂਲ ਹੋ ਸਕਦਾ ਹੈ ਜਿਹਦੇ ਵਿੱਚ ਕੋਈ ਕਮਰੇ ਦੀ ਜਾਂ ਕਿਸੇ ਬਿਲਡਿੰਗ ਦੀ ਘਾਟ ਹੋਵੇ, ਪਰ ਅਦਰਵਾਈਜ਼ ਸਰਕਾਰੀ ਸਕੂਲਾਂ ਦੇ ਵਿੱਚ ਹੁਣ ਸਾਰਾ ਚੀਜ਼ਾਂ ਪ੍ਰੋਪਰ ਹੈਗੀਆਂ। ਬਾਅਦ ਦੇ ਵਿੱਚ ਮੁਕਤਸਰ ਸਾਡਾ ਮੋਹਰੀ ਰਿਹਾ ਹਮੇਸ਼ਾ ਸਾਰੇ ਕੰਮਾਂ ਦੇ ਵਿੱਚ ਤੇ ਅੱਜ ਅਸੀਂ ਪੰਜਾਬ ਦੇ ਲਈ ਸੇਧ ਬਣੇ ਆ ਔਰ ਮਾਰਗਦਰਸ਼ਕ ਬਣਿਆ ਸਾਡਾ ਮੁਕਤਸਰ ਜ਼ਿਲ੍ਹਾ ਔਰ ਜ਼ਿਲ੍ਹੇ ਦੇ ਵਿੱਚੋਂ ਸਰਕਾਰੀ ਪ੍ਰਾਇਮਰੀ ਸਕੂਲ ਮੁਕਤਸਰ ਦਾ ਖਾਸ ਤੌਰ ਤੇ। ਔਰ ਮੈਂ ਖਾਸ ਤੌਰ ਤੇ ਵਧਾਈ ਦਿੰਦਾ ਸਾਡੇ MLA Jagdeep Singh ji ਕਾਕਾ ਬਰਾੜ ਜੀ ਦੇ ਉੱਦਮਾਂ ਸਦਕਾ, ਉਹਨਾਂ ਦੀ ਦੇਖ ਰੇਖ ਹੇਠਾਂ ਜਿਹੜਾ ਇੱਥੋਂ ਦਾ ਪ੍ਰਬੰਧ ਆ ਉਹ ਵੀ ਵਧੀਆ ਚੱਲ ਰਿਹਾ ਹੈ। ਔਰ ਖਾਸ ਤੌਰ ਤੇ ਇਸ ਸਕੂਲ ਨੂੰ ਦੇ ਸਟਾਫ ਨੂੰ ਸਾਰਿਆਂ ਨੂੰ ਵਧਾਈ ਹੈ ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵਿੱਚ ਇਹ ਪਹਿਲੀ ਵਾਰ ਪਿਰਤ ਸ਼ੁਰੂ ਕੀਤੀ ਔਰ ਇਸ ਨੂੰ ਸਾਰੇ ਪੰਜਾਬ ਦੇ ਵਿੱਚ ਲੈ ਕੇ ਜਾਵਾਂਗੇ।
ਬਹੁਤ ਵਧੀਆ ਉਪਰਾਲਾ ਜੀ। ਜਿਹੜੇ ਸਾਡੇ ਛੋਟੇ ਛੋਟੇ ਬੱਚੇ ਆ ਜਿਹੜੇ ਜੇ ਪ੍ਰਾਈਵੇਟ ਸਕੂਲਾਂ ਦੇ ਬੱਚੇ AC ਕਮਰਿਆਂ 'ਚ ਪੜ੍ਹਦੇ ਹੈ, ਤੇ ਅੱਜ ਸਾਨੂੰ ਇਹ ਬਹੁਤ ਵਧੀਆ ਮੌਕਾ ਪ੍ਰਾਪਤ ਹੋਇਆ ਵੀ ਸਾਡੇ ਜਿਹੜੇ ਗਰੀਬ ਬੱਚੇ ਹੈ, ਇਹ ਵੀ AC ਵਿੱਚ ਪੜ੍ਹ ਕੇ ਵਧੀਆ ਵਧੀਆ ਜਿਹੜੇ ਅੱਗੇ ਨਾਗਰਿਕ ਬਣਨਗੇ ਤੇ ਚੰਗੀਆਂ ਪੋਸਟਾਂ ਤੇ ਲੱਗਣਗੇ ਜੀ। ਪ੍ਰਾਇਮਰੀ ਸਕੂਲ ਸਰ ਜਿਹੜੇ ਫੁੱਲੀ AC ਨਹੀਂ, ਕੁਝ ਪਾਰਸ਼ਲ AC ਹੈਗੇ ਆ। ਜਿਵੇਂ ਸਾਡਾ ਕੌਣੀ ਸਕੂਲ ਹੈ, ਉੱਥੇ ਅਸੀਂ ਦੋ ਕਮਰੇ AC ਕੀਤੇ ਹੋਏ ਹੈ। ਤਾਂ ਹੁਣ ਇਹ ਸ਼ੁਰੂਆਤ ਹੋ ਗਈ, ਕਿਉਂਕਿ ਇਸ ਸਰਕਾਰ ਦੇ ਆਉਣ ਤੋਂ ਬਾਅਦ ਜਿਹੜਾ ਇਹ ਅਸੀਂ ਸੋਚਿਆ ਵੀ ਜਿੰਨੇ ਵੀ ਸਕੂਲ ਵੱਧ ਤੋਂ ਵੱਧ AC ਹੋ ਸਕਦੇ ਹੈ, ਤੇ ਉਮੀਦ ਆ ਵੀ ਆਉਣ ਵਾਲੇ 2-2.5 ਸਾਲਾਂ ਦੇ ਵਿੱਚ ਕਾਫੀ ਸਕੂਲ ਅਸੀਂ AC ਕਰ ਦਿਆਂਗੇ। ਜਿਹੜੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਹੈ ਜਾਂ ਸਰ ਅੱਜ ਤੁਸੀਂ ਦੇਖੋਗੇ ਵੀ ਸਰਕਾਰੀ ਸਕੂਲਾਂ ਦੇ ਬੱਚੇ ਵੀ ਉਹਨਾਂ ਨਾਲੋਂ ਬਹੁਤ ਅੱਗੇ ਹੈ। ਮੈਂ ਆਪ ਖੁਦ ਟੈਸਟ ਕੀਤਾ ਹੈ। ਬਹੁਤ ਸਾਰੇ ਕੁਐਸਚਨ ਅਸੀਂ ਪ੍ਰਾਈਵੇਟ ਸਕੂਲਾਂ ਦੇ ਬੱਚਿਆਂ ਨੂੰ ਪਾ ਕੇ ਦੇਖੇ ਹੈ, ਉਹ ਉਹਨਾਂ ਨੂੰ ਨਹੀਂ ਆਏ, ਤੇ ਜਦੋਂ ਕਿ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਆ ਵੀ ਗਏ। ਉਹ ਥੋੜ੍ਹਾ ਜਿਹਾ ਆਪਣੇ ਮਨ ਦੇ ਵਿੱਚ ਹੁੰਦਾ ਹੈ, ਜਿਵੇਂ ਕੋਈ ਮਹਿੰਗੀ ਚੀਜ਼ ਆਪਾਂ ਛੇਤੀ ਲੈ ਲੈਂਦੇ ਹਾਂ ਤੇ ਸਸਤੀ ਚੀਜ਼ ਵੀ ਆਪਾਂ ਨੂੰ ਕਹਿ ਦੇਵੇ ਤੇ ਉਹਦੀ ਆਪਾਂ ਕਦਰ ਘੱਟ ਕਰਦੇ ਹਾਂ। ਇਸ ਕਰਕੇ ਸਰਕਾਰ ਨੇ ਫ੍ਰੀ ਐਜੂਕੇਸ਼ਨ ਦਿੱਤੀ ਹੈ, ਤੇ ਕੁਝ ਬੰਦਿਆਂ ਨੂੰ ਐਂ ਹੁੰਦਾ ਵੀ ਜਿੰਨਾ ਚਿਰ ਜੇਬ ਦੇ ਵਿੱਚੋਂ ਲੱਖ 2 ਲੱਖ ਜੇਬ ਚੋਂ ਜਾਵੇ ਨਾ, ਓਨਾ ਚਿਰ ਉਹਨਾਂ ਨੂੰ ਨਜ਼ਾਰਾ ਜਿਹਾ ਨਹੀਂ ਆਉਂਦਾ।